ਸ਼ੈਲਰ ਦੇ ਅੰਦਰ ਇੱਕ ਹੋਰ ਚਾਈਲਡ ਲੇਬਰ ਦਾ ਮਾਮਲਾ ਆਇਆ ਸਾਹਮਣੇ। ਧੱਕੇ ਨਾਲ ਕਰਵਾਇਆ ਜਾ ਰਿਹਾ ਸੀ ਮਸ਼ੀਨਾਂ ਤੇ ਕੰਮ ਅਤੇ ਮਸ਼ੀਨ ਦੇ ਵਿੱਚ ਆਉਣ ਦੇ ਕਾਰਨ ਇੱਕ ਨਾਬਾਲਗ ਲੜਕੇ ਦੀ ਬਾਂਹ ਹੋਈ ਡੈਮੇਜ। ਬਠਿੰਡਾ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਇਸ ਨਾਬਾਲਗ ਬੱਚੇ ਦੇ ਮਾਤਾ-ਪਿਤਾ ਨੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਇੱਕ ਸ਼ੈਲਰ ਦੇ ਅੰਦਰ ਉਹਨਾਂ ਦੇ ਬੇਟੇ ਨੂੰ ਚਾਹ ਪਾਣੀ ਦੇ ਲਈ ਰੱਖਿਆ ਹੋਇਆ ਸੀ, ਤਾਂ ਇਸ ਤੋਂ ਧੱਕੇ ਦੇ ਨਾਲ ਕੰਮ ਕਰਵਾਇਆ ਜਾ ਰਿਹਾ ਸੀ। ਇਹ ਕਿਹਾ ਜਾ ਰਿਹਾ ਸੀ ਕਿ ਅਗਰ ਤੂੰ ਚਾਹ ਪਾਣੀ ਤੋਂ ਵਿਹਲਾ ਹੋ ਕੇ ਮਸ਼ੀਨ ਦੇ ਉੱਤੇ ਕੰਮ ਨਹੀਂ ਕਰੇਗਾ ਤਾਂ ਤੈਨੂੰ ਦਿਹਾੜੀ ਨਹੀਂ ਨਹੀਂ ਦਿੱਤੀ ਜਾਵੇਗੀ। ਉਹਨਾਂ ਨੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਸ਼ੈਲਰ ਦੇ ਵਿੱਚ ਸ- ਉਹਨਾਂ ਦੇ ਬੇਟੇ ਤੋਂ ਧੱਕੇ ਦੇ ਨਾਲ ਕੰਮ ਕਰਵਾਇਆ ਜਾ ਰਿਹਾ ਸੀ। ਇਸ ਨੂੰ ਕੰਮ ਨਹੀਂ ਆਉਂਦਾ ਸੀ ਤੇ ਇਸ ਦੀ ਮਸ਼ੀਨ ਦੇ ਵਿੱਚ ਬਾਂਹ ਆਉਣ ਦੇ ਕਾਰਨ ਇਹਦੀ ਬਾਂਹ ਬਿਲਕੁਲ ਡੈਮੇਜ ਹੋ ਗਈ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇੱਕ ਚਾਈਲਡ ਲੇਬਰ ਦਾ ਹੋਰ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਹੈ ਅਤੇ ਬੱਚੇ ਦੇ ਮਾਤਾ-ਪਿਤਾ ਨੇ ਫੈਕਟਰੀ ਵਾਲਿਆਂ ਤੇ, ਸ਼ੈਲਰ ਵਾਲਿਆਂ ਤੇ ਇਲਜ਼ਾਮ ਲਗਾਏ ਕਿ ਉਹਨਾਂ ਦੇ ਬੱਚੇ ਤੋਂ ਧੱਕੇ ਦੇ ਨਾਲ ਮਸ਼ੀਨ ਦੇ ਉੱਤੇ ਕੰਮ ਕਰਵਾਇਆ ਜਾ ਰਿਹਾ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਤੇ ਕਿੱਥੋਂ ਦਾ ਹੈ ਮਾਮਲਾ।
ਇਹ ਉੱਪਰ ਕਰ ਲਾ ਮਾੜੀ ਜਿਹੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਨਗਿੰਦਰ ਕੁਮਾਰ ਹੈ ਜੀ।
ਕੀ ਲੱਗਦਾ ਤੁਹਾਡਾ ਬੱਚਾ ਜਿਹੜਾ ਇਹ ਬੱਚਾ ਜਿਹੜਾ ਤੁਹਾਡੇ?
ਇਹ ਮੇਰਾ ਬੇਟਾ ਹੈ ਜੀ।
ਕੀ ਹੋਇਆ ਕਿ ਕਿੰਨੀ ਉਮਰ ਹੈ ਜੀ?
ਜੀ ਇਹਦੀ ਸਤਾਰਾਂ ਸਾਲ ਉਮਰ ਹੋਈ ਹੈ ਜੀ ਅਜੇ ਪੂਰੀ।
ਅੱਛਾ, ਕੀ ਹੋਇਆ ਕੀ ਸੀਗਾ?
ਹੈ। ਇਹ ਜੀ ਪੜਦਾ ਪਲੱਸ ਵਨ ਚ। ਇਹਨੂੰ ਰਾਤ ਨੂੰ ਲੈ ਗਏ ਚਾਹ ਪਾਣੀ ਵਾਸਤੇ ਤੇ ਉੱਥੇ ਮਸ਼ੀਨ ਤੇ ਲਾਤਾ ਜੀ। ਇਹਨਾਂ ਦੀ ਬਿਲਕੁਲ ਬਾਂਹ ਡੈਮੇਜ ਹੋ ਗਈ ਹੈ, ਖਤਮ ਹੋ ਗਈ ਹੈ। ਮੈਂ ਮੰਗ ਕਰਦਾ ਮੈਨੂੰ ਇਨਸਾਫ ਮਿਲੇ ਮੇਰੇ ਬੱਚੇ ਦੀ ਜ਼ਿੰਦਗੀ ਤੋਂ।
ਕਾਹਦੀਆਂ ਮਸ਼ੀਨਾਂ ਸੀਗੀਆਂ?
ਇਹ ਜੀ ਸੈਲਰ ਹੈ ਜੀ, ਕਿੰਗਰੇ ਰੋਡ, ਮਲੋਟ ਸ਼ਹਿਰ ਚ।
ਇਹਨੂੰ ਇਹਨੂੰ ਲੈ ਕੇ ਕਾਹਦੇ ਵਾਸਤੇ ਗਏ ਸੀਗੇ?
ਇਹ ਚਾਹ ਪਾਣੀ ਵਾਸਤੇ ਕਿ ਰਾਤ ਨੂੰ ਚਾਹ ਪਾਣੀ ਬਣਾ ਦੀ, ਉੱਥੇ ਆ ਜਾ, ਤੈਨੂੰ ਦਿਹਾੜੀ ਦੇ ਦਾਂਗੇ। ਇਹ ਜੀ ਪੜਦਾ ਸੀ, ਉਹਨੂੰ ਨਾਲ ਲੈ ਕੇ ਤੇ ਜਾ ਕੇ ਉੱਥੇ ਹੀ ਬਾਂਹ ਡੈਮੇਜ ਹੋ ਗਈ ਜੀ।
ਨਹੀਂ, ਫਿਰ ਇਹ ਜਦੋਂ ਜਦੋਂ ਲੱਗ ਗਿਆ ਚਾਹ ਪਾਣੀ ਰੱਖਿਆ ਸੀ, ਫਿਰ ਮਸ਼ੀਨ ਤੇ ਕਿਉਂ ਲੱਗਿਆ ਇਹ?
ਜੀ ਮਸ਼ੀਨ ਤੇ ਉਹਨੂੰ ਚਾਹ ਪਾਣ ਚਾਹ ਪਾਣੀ ਤੋਂ ਬਿਨਾਂ ਵਿਹਲਾ ਬੈਠਣ ਨਹੀਂ ਦਿੰਦੇ ਜੀ, ਲੈ ਕੇ ਉਹਨਾਂ ਨਾਲ ਜੀ ਕੰਮ ਕਰਾਉਣ ਵਾਸਤੇ।
ਕੀ ਕਹਿੰਦੇ? ਕੀ ਕਹਿੰਦੇ?
ਇਹ ਕਹਿੰਦੇ ਕੰਮ ਕਰੋ ਜੀ ਮਸ਼ੀਨਾਂ ਤੇ।
ਅੱਛਾ, ਸੈਲਰ ਕਿੰਨਾ ਦਾ ਹੈ ਜੀ?
ਇਹ ਭੂਸ਼ਣ ਗੁਪਤਾ ਜੀ।
ਕੀ ਮੰਗ ਕਰਦੇ ਹੋ ਫਿਰ?
ਮੰਗ ਕਰਦੇ ਜੀ ਮੇਰੇ ਬੱਚੇ ਦੀ ਜ਼ਿੰਦਗੀ ਵਾਸਤੇ, ਇਹਦੇ ਵਾਸਤੇ ਸੋਚਿਆ ਜਾਵੇ। ਗਾਂ ਦੀ ਜ਼ਿੰਦਗੀ ਅਜੇ ਬਹੁਤ ਪਈ ਹੈ, ਬਾਂਹ ਬਿਲਕੁਲ ਖਤਮ ਹੋ ਗਈ ਹੈ, ਕੀ ਕਰੂਗਾ ਇਹ? ਅਜੇ ਜ਼ਿੰਦਗੀ ਬਹੁਤ ਪਈ ਹੈ ਜੀ। ਅਸੀਂ ਗੈਰ ਗਰੀਬ ਬੰਦੇ ਹਾਂ, ਦਿਹਾੜੀਦਾਰ ਬੰਦੇ ਹਾਂ ਜੀ। ਅਸੀਂ ਇਹਦਾ ਇਲਾਜ ਕੀ ਕਿਵੇਂ ਕਰਾਂਗੇ, ਸਾਨੂੰ ਤੇ ਇਹ ਸਮਝ ਨਹੀਂ ਆਉਂਦੀ।
ਨਹੀਂ, ਹੁਣ ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਕਿ ਉਹ ਦਿਹਾੜੀ ਫੇਰ ਦੇਣਗੇ ਜੇ ਮਸ਼ੀਨ ਤੇ ਕੰਮ ਕਰੋਗੇ, ਇਹ ਗੱਲ ਹੋਈ ਸੀ?
ਹਾਂਜੀ।
ਕੀ ਕਹਿੰਦੇ ਸੀ ਉਹ?
ਹਾਂਜੀ ਹਾਂਜੀ, ਇਹ ਕਹਿੰਦੇ ਜੀ, ਚਾਹ ਪਾਣੀ ਬਿਨਾਂ ਬਿਨਾਂ ਤੋਂ ਬੈਠੇਗਾ ਦਿਹਾੜੀ ਨਹੀਂ ਦੇਣਗੇ, ਤਾਂ ਕਰਕੇ ਇਹਨੂੰ ਮਸ਼ੀਨ ਤੇ ਲਾਇਆ ਜੀ।
ਹਾਂਜੀ, ਕੀ ਨਾਮ ਤੁਹਾਡਾ?
ਊਸ਼ਾ ਜੀ।
ਕੀ ਮਾਮਲਾ ਹੋਇਆ ਬੱਚੇ ਦੀ ਜਿਹੜੀ ਬਾਂਹ ਸਾਡੇ ਮੈਨੂੰ ਕੀ ਗੱਲ ਸੀ?
ਸਰ, ਕੰਮ ਤੇ ਗਿਆ ਸੀ ਇਹ ਵੀ ਆਪਣੇ ਉਹਨਾਂ ਦੇ ਚਾਹ ਪਾਣੀ ਬਣਾਉਂਦਾ ਸੀ, ਮਾੜਾ ਮੋਟਾ ਕੰਮ ਕਰਦਾ ਸੀ ਜਾ ਕੇ, ਦਿਹਾੜੀ ਦੂੜੀ ਚੱਲ ਜਾਂਦਾ ਸੀਗਾ, ਵੀ ਜਾ ਜਾਂਦਾ ਸੀਗਾ ਤੇ ਬਸ ਉੱਥੇ ਸਾਨੂੰ ਤਾਂ ਪਤਾ ਨਹੀਂ ਲੱਗਾ। ਸਾਨੂੰ ਦੂਜੇ ਦਿਨ ਸੁਬਾਹ ਫੋਨ ਆਇਆ ਗਾ ਵੀ ਇਹਦਾ ਦੋਸਤ ਦਾ ਵੀ ਆਹ ਗੱਲ ਹੋ ਗਈ ਆ। ਤਾਂ ਇਹ ਆਪਣਾ ਸੈਲਰ ਸੁਲਰ ਤੇ ਗਿਆ ਸੀ, ਸਾਨੂੰ ਤਾਂ ਆਪ ਨੂੰ ਨੀ ਪਤਾ ਪੱਕਾ ਕਰਾ ਵੀ ਕਿੱਥੇ ਜਾਂਦਾ ਸੀ, ਕਿੱਥੇ ਨਹੀਂ ਗਾ।
ਕੰਮ ਕਰਦਾ ਕਿੱਥੇ ਸੀਗਾ ਜੀ ਇਹ?
ਕਿਸ ਕੰਮ ਤੇ ਰੱਖਿਆ ਗਿਆ ਸੀ ਇਹਨਾਂ ਨੂੰ?
ਪਤਾ ਨਹੀਂ ਸਰ, ਕਹਿੰਦੇ ਚਾਹ ਚੂ ਬਣਾਉਣਾ ਮੈਂ ਕਰਦਾਂਗਾ, ਬੱਚੇ ਕਿਹੜਾ ਸਹੀ ਤਰ੍ਹਾਂ ਦੱਸਦੇ ਹੈਗੇ ਵੀ ਆਹ ਕੰਮ ਕਰਦਾ, ਉਹ ਕਰਦਾਂਗਾ, ਹੋਏ ਹਲਕਾ ਫੁਲਕਾ ਹੀ ਕੰਮ ਕਰਦਾਂਗਾ, ਬਸ ਇੰਨੇ ਦੱਸਦੇ ਸੀ ਸਾਨੂੰ ਤਾਂ।
ਫਿਰ ਫਿਰ ਕੀ ਹੋਇਆ ਫਿਰ?
ਫਿਰ ਸਰ ਪਤਾ ਨਹੀਂ, ਸਾਨੂੰ ਤਾਂ ਫੋਨ ਆਇਆ, ਕਹਿੰਦੇ ਮਾੜਾ ਮੋਟਾ ਉਹਨਾਂ ਨਾਲ ਪੁੱਛਣੀ ਨਾਲ ਗੱਲ ਹੋਈ ਸੀ, ਕਹਿੰਦੇ ਮਾੜੀ ਜਿਹੀ ਫ੍ਰੈਕਚਰ ਹੈ। ਜਦੋਂ ਅਸੀਂ ਇੱਥੇ ਆਏ, ਜਦੋਂ ਦੇਖਿਆ ਕਾਫੀ ਸੀਗਾ, ਪੰਜ ਘੰਟੇ ਆਪਰੇਸ਼ਨ ਵਗੈਰਾ ਚੱਲਿਆਗਾ, ਬਸ ਇਸ ਤਰ੍ਹਾਂ ਹੀ ਸੀਗਾ।
ਬਾਂਹ ਬਿਲਕੁਲ ਡੈਮੇਜ ਹੋ ਗਈ ਹੈ?
ਹਾਂਜੀ, ਰਾੜਾ ਰੂੜਾ ਪਾਈਆਂ ਇਹਦੇ ਚ, ਇੱਥੋਂ ਆਪਰੇਸ਼ਨ ਹੋਇਆ ਹੈਗਾ ਦੂਜਾ ਹੱਡ ਤੋਂ ਪਲਾਸਟਿਕ ਸੀ, ਜਿਹਦੇ ਨਾਲ ਨਾੜਾਂ ਵੀ ਸਾਰੀਆਂ ਬਾਹਰ ਆ ਗਈਆਂ ਸੀਗੀਆਂ।
ਕਿੰਨੀ ਉਮਰ ਹੈ ਬੱਚੇ ਦੀ?
ਸਤਾਰਾਂ ਸਾਲ ਦਾ ਸਰ, ਅਠਾਰ੍ਹਵੇਂ ਚ ਲੱਗਿਆ ਹਜੇ।
ਕੀ ਮੰਗ ਕਰਦੇ ਹੋ ਫਿਰ?
ਸੋ ਬਸ ਐਂ ਆ ਵੀ ਬੱਚੇ ਦਾ ਅੱਗੇ ਭਵਿੱਖ ਦੇਖਿਆ ਜਾਵੇ ਗਾਂਹ ਨੂੰ, ਇਹਦੇ ਤੋਂ ਭਾਰੀ ਕੰਮ ਤਾਂ ਹੋਊਗਾ ਨਹੀਂ, ਇਹ ਤਾਂ ਆਪਾਂ ਨੂੰ ਵੀ ਪਤਾ ਹੈਗਾ ਵੀ ਕਿਵੇਂ ਆ ਕਿਵੇਂ ਨਹੀਂ ਆ, ਵੀ ਅੱਗੇ ਸਾਰਾ ਉਮਰ ਪਈ ਆ, ਵੀ ਅੱਗੇ ਬਸ ਸਸਤਾ ਹੀ ਮੰਗ ਮੰਗਦੇ ਵੀ ਬੱਚੇ ਦਾ ਭਵਿੱਖ ਸਹੀ ਰਹੇ ਬਸ।
ਪੜ੍ਹਦਾ ਵੀ ਹੈ ਜੀ ਇਹ?
ਹਾਂਜੀ, ਪੜ੍ਹਦਾ, ਪਲੱਸ ਵਨ ਚ ਪੜ੍ਹਦਾ ਪਿਆ ਹੈਗਾ।
ਅੱਛਾ, ਨਾਲ ਕੰਮ ਕਰਦਾ ਸੀਗਾ।
ਹਾਂਜੀ।
ਕਿਹੜੀ ਫੈਕਟਰੀ ਕਿਹੜੀ ਸੀ, ਕਾਹਦੀ ਫੈਕਟਰੀ ਸੀ?
ਪਤਾ ਸਰ, ਸੈਲਰ ਸੂਲਰ ਸੀ ਕੋਈ ਭੂਸ਼ਣ ਕੀ ਫੈਕਟਰੀ ਹੈਗੀ, ਕਹਿੰਦੇ ਐਂ ਦੱਸਦੇ ਆ ਬੱਚੇ, ਮੈਨੂੰ ਤਾਂ ਆਪਾਂ ਤਾਂ ਵੇਖਿਆ ਹੀ ਨਹੀਂਗਾ ਉਹਨਾਂ ਦਾ।
ਕਿੱਥੇ ਫੈਕਟਰੀ ਕਿੱਥੇ ਹੈ ਇਹ?
ਸੋ ਪਤਾ ਨਹੀਂ, ਉਧਰ ਮਲੋਟ ਚ ਹੀ ਆ ਜੀ।
ਮਲੋਟ ਸ਼ਹਿਰ ਹੈ ਰੋਡ ਤੇ ਜੀ।
ਬੋਲ।
ਮਲੋਟ ਚ ਆ ਸ਼ਾਇਦ, ਮਲੋਟ ਚ ਆ।